ਹੜ੍ਹ ਪੀੜਿਤ ਇਲਾਕਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਪੁੱਜੇ ਨੇ। ਪਿੰਡ ਦਾਰੇਵਾਲ ਅਤੇ ਗਿੱਦੜ ਪਿੰਡੀ ਦੇ ਲੋਕਾਂ ਨੂੰ 7000 ਲੀਟਰ ਡੀਜ਼ਲ ਅਤੇ 4 ਲੱਖ ਰੁਪਏ ਕੈਸ਼ ਉਹਨਾਂ ਮੁਹੱਈਆ ਕਰਵਾਇਆ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਹਰੇਕ ਮਾਮਲਿਆਂ ਤੇ ਫੇਲ ਹੁੰਦੀ ਜਾ ਰਹੀ ਹੈ। ਅਕਾਲੀਆਂ ਨੂੰ ਹੁਣ ਲੋਕ ਹੱਥ ਜੋੜ ਕੇ ਬੇਨਤੀ ਕਰਦੇ ਨੇ ਕਿ ਤੁਸੀਂ ਹੀ ਪੰਜਾਬ ਬਚਾਓ। ਉਹਨਾਂ ਕਿਹਾ ਕਿ ਫਿਲਹਾਲ ਲੋਕਾਂ ਨੂੰ ਡੀਜ਼ਲ ਤੇ ਕੈਸ਼ ਦੀ ਜ਼ਿਆਦਾ ਲੋੜ ਪੈਂਦੀ ਹੈ ਅਤੇ ਜਦੋਂ ਫਿਰ ਪਾਣੀ ਘਟੇਗਾ ਤਾਂ ਮੈਡੀਕਲ ਟੀਮਾਂ ਤੇ ਦਵਾਈਆਂ ਉਹਨਾਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ।
ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਾਲ ਬਰਸਾਤਾਂ ਕਾਰਨ ਤੇ ਸਰਕਾਰ ਦੀ ਨਲਾਇਕੀ ਕਾਰਨ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਗਿਆ। ਆਹ ਰੁਕ ਸਕਦਾ ਸੀ ਜੇ ਸਰਕਾਰ ਆਪਣੇ ਦਿਮਾਗ ਲਾਉਂਦੀ ਜਾਂ ਉਹਦੇ ਹਿੰਮਤ ਹੁੰਦੀ। ਤੁਸੀਂ ਦੇਖ ਲਓ, ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਜਨਵਰੀ ਦੇ ਮਹੀਨੇ ਮੀਟਿੰਗ ਕਰ ਦਿੰਦੇ ਹੁੰਦੇ ਸੀ ਬਰਸਾਤਾਂ ਤੋਂ ਪਹਿਲੇ ਕਿ ਕੀ ਕੀ ਕਰਨਾ ਹੈ। ਬਰਸਾਤਾਂ ਦੇ ਸਮੇਂ ਤੋਂ ਪਹਿਲੇ ਪਹਿਲੇ ਜਿੰਨੀਆਂ ਡਰੇਨਾਂ ਸਾਫ਼ ਕਰਨੀਆਂ, ਬੰਨ੍ਹ ਪੱਕੇ ਕਰਨੇ ਆ, ਉਹ ਨਾਲ ਦੇ ਨਾਲ ਪੈਸਾ ਦੇ ਕੇ ਸਾਰਾ ਇੰਤਜ਼ਾਮ ਕਰ ਲੈਂਦੇ ਸੀ ਤੇ ਬਚਾਅ ਰਹਿੰਦਾ ਸੀ। ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ, 4 ਸਾਲ ਹੋ ਗਏ, ਇੱਕ ਵਾਰ ਮੀਟਿੰਗ ਵੀ ਨਹੀਂ ਹੋਈ। 4 ਸਾਲਾਂ 'ਚ ਤੁਸੀਂ ਦੇਖੋ, ਸਿਲਟ ਦਰਿਆਵਾਂ ਦਾ ਸਾਫ਼ ਹੀ ਨਹੀਂ ਹੋਇਆ ਤੇ ਉੱਤੇ ਇੰਨਾ ਚਲੇ ਗਿਆ ਤੇ ਦਰਿਆ ਦਾ ਲੈਵਲ ਤੇ ਜ਼ਮੀਨਾਂ ਦੇ ਲੈਵਲ ਘਟ ਗਏ ਤੇ ਦਰਿਆ ਦਾ ਲੈਵਲ ਉੱਤੇ ਹੋ ਗਿਆ। ਐਡਾ ਬੁਰਾ ਹਾਲ ਕਰਤਾ ਇਹਨਾਂ ਨੇ। ਬੰਦ ਤਰਫ ਧਿਆਨ ਨਹੀਂ ਦਿੱਤਾ ਤੇ ਸਾਰੇ ਹੀ ਟੁੱਟ ਗਏ। ਆਹ ਤਾਂ ਹਿੰਮਤ ਥੋੜਾ ਮੋਟਾ ਜੇ ਬਚਾਅ ਹੋਇਆ ਤੇ ਆਪਣੇ ਲੋਕਾਂ ਨੇ ਆਪ ਕੀਤਾ। ਹਲੇ ਵੀ ਮੈਂ ਪੂਰੇ ਪੰਜਾਬ 'ਚ ਜਾ ਕੇ ਆਇਆ, ਹਲੇ ਵੀ ਕੋਈ ਸਰਕਾਰ ਦਾ ਅਫਸਰ ਨਹੀਂ ਆਇਆ, ਕੋਈ ਜੀਸੀਬੀ ਦੇ ਦੇਣ, ਕੋਈ ਵੱਡੇ ਮਸ਼ੀਨਰੀ ਦੇ ਦੇਣ, ਮਦਦ ਕਰਨ, ਬਿਲਕੁਲ ਨਹੀਂ। ਦੇਖੋ, ਜਿਹੜੀ ਤੁਹਾਡੀ ਸਮੱਸਿਆ ਹੈ, ਉਹੀ ਸਮੱਸਿਆ ਸਾਡੀ ਮਾਲਵੇ ਦੀ ਵੀ ਹੈ। ਜਿਵੇਂ ਤੁਹਾਡੇ ਗੰਦਾ ਪਾਣੀ ਆਉਂਦਾ ਹੈ ਇੱਥੇ ਮਹੀਂ ਦੇ ਥਰੂ, ਸਾਡੇ ਉੱਥੇ ਜਾਂਦਾ ਹੈ, ਆਹ ਜਿਹੜਾ ਬੁੱਢਾ ਨਾਲਾ ਹੈ, ਲੁਧਿਆਣੇ ਵਿੱਚ ਦੇ ਹੀ, ਉਹ ਤੋਂ ਸਾਰਾ ਗੰਦਾ ਪਾਣੀ ਸਤਲੁਜ ਚਲੇ ਜਾਂਦਾ ਹੈ, ਉਹ ਸਾਰਾ ਆਪਣੇ ਉਧਰ ਹਰੀਕੇ ਤੋਂ ਹੋ ਕੇ ਇੱਧਰ ਚਲੇ ਜਾਂਦਾ ਹੈ। ਇੱਕ ਦਿਨ ਮੈਂ ਦੇਖ ਕੇ ਆਇਆ।